ਕਿ ਕੀ ਕਿਸਾਨਾਂ ਨੂੰ ਰਾਜਨੀਤੀ ਦਾ ਸਿੱਧਾ ਹਿੱਸਾ ਬਣ ਕੇ ਜ਼ਿਆਦਾ ਲਾਭ ਮਿਲ ਸਕਦਾ ਹੈ? ਕੀ ਕਿਸਾਨਾਂ ਨੂੰ ਰਾਜਨੀਤੀ ਦਾ ਸਿੱਧਾ ਹਿੱਸਾ ਬਣਨ ਦੇ ਨਾਲ ਜ਼ਿਆਦਾ ਨੁਕਸਾਨ ਹੋ ਸਕਦਾ ਹੈ? ਇਹ ਦੋਨੇ ਪੱਖ ਹੈ ਜਿਹੜੇ ਅੱਡ-ਅੱਡ ਤਰੀਕਿਆਂ ਤੋਂ ਦੇਖਣ ਵਾਲੇ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪੰਜਾਬ ਦੀ ਰਾਜਨੀਤੀ ਤੇ ਪੰਜਾਬ ਦੀ ਕਿਸਾਨੀ ਦੇ ਅਹਿਮ ਮੁੱਦੇ ਤੇ ਗੱਲ ਕਰ ਰਹੇ ਹਾਂ। ਲਗਾਤਾਰ ਇਸ ਗੱਲ ਦੀ ਚਰਚਾ ਹੁੰਦੀ ਰਹਿੰਦੀ ਹੈ ਕਿ ਪੰਜਾਬ ਦੀਆਂ ਕਿਸਾਨਾਂ ਦੀਆਂ ਮੰਗਾਂ ਦੀ ਪੂਰਤੀ ਨਹੀਂ ਹੋ ਰਹੀ, ਕੀ ਉਹਨਾਂ ਨੂੰ ਰਾਜਨੀਤੀ ਵਿੱਚ ਸਰਗਰਮ ਹੋਣਾ ਚਾਹੀਦਾ ਹੈ? ਕੀ ਰਾਜਨੀਤੀ ਵਿੱਚ ਸਰਗਰਮ ਹੋ ਕੇ ਉਹ ਰਾਜ ਸੱਤਾ ਦੇ ਵਿੱਚ ਬੈਠ ਕੇ ਆਪਣੀਆਂ ਮੰਗਾਂ ਜਲਦੀ ਮਨਵਾ ਸਕਦੇ ਹੈ? ਕੀ ਰਾਜਨੀਤੀ ਉਹਨਾਂ ਲਈ ਸੰਕਟ ਦਾ ਕਾਰਨ ਬਣ ਸਕਦੀ ਹੈ? ਕੀ ਵੱਖ-ਵੱਖ ਰਾਜਨੀਤਿਕ ਦਲਾਂ ਦੇ ਵਿੱਚ ਉਹ ਇੱਕ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰਕੇ ਵਧੇਰੇ ਅਧਿਕਾਰ ਲੈ ਸਕਦੇ ਹੈ? ਇਹ ਬਹੁਤ ਸਾਰੇ ਸਵਾਲ ਹੈ। ਇਹਨਾਂ ਸਵਾਲਾਂ ਨੂੰ ਕਿਵੇਂ ਨਜਿੱਠਿਆ ਜਾ ਸਕਦਾ ਹੈ? ਅਤੇ ਜਦੋਂ ਹੀ ਚੋਣਾਂ ਆਉਂਦੀਆਂ, ਲਗਾਤਾਰ ਇਹ ਸਵਾਲ ਉੱਠਦੇ ਰਹਿੰਦੇ ਹੈ ਤੇ ਇਹ ਸਵਾਲ ਜਦੋਂ ਉੱਠਦੇ ਹੈ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਬੈਕਗਰਾਉਂਡ, ਪਿੱਠ ਭੂਮੀ ਜਾਂ ਕੋਈ ਕਾਰਨ ਜ਼ਰੂਰ ਹੁੰਦਾ ਹੈ। ਜੇ ਅੱਜ ਅਸੀਂ ਇਸ ਦੀ ਗੱਲ ਕਰ ਰਹੇ ਹਾਂ ਤਾਂ ਇਹਦੇ ਪਿੱਛੇ ਕਾਰਨ ਕੱਲ੍ਹ sukhbeer Singh Badal ਤੇ ਸਰਦਾਰ balveer Singh rajya ਜੋ Kisan union ਦੇ ਨੇਤਾ ਹੈ, ਉਹਨਾਂ ਦੀ ਮੀਟਿੰਗ ਨੂੰ ਲੈ ਕੇ ਚਰਚਾ ਛਿੜੀ ਹੈ। ਜਦੋਂ ਵੀ ਕੋਈ ਰਾਜਨੇਤਾ ਕਿਸੇ ਦੂਸਰੇ ਵਿਅਕਤੀ ਕੋਲ, ਜਿਹਦੀ ਆਪਣੀ ਕੋਈ ਸੁਤੰਤਰ ਹੈਸੀਅਤ ਹੈ, ਉਹਦੇ ਕੋਲੇ ਜਾਂਦਾ ਹੈ, ਤਾਂ ਉਹਨਾਂ ਦੀ ਮੁਲਾਕਾਤ ਦੇ ਵਿੱਚੋਂ ਕੁਝ ਨਾ ਕੁਝ ਲੋਕਾਂ ਦੀਆਂ ਕਿਆਸ ਰਾਈਆਂ ਜ਼ਰੂਰ ਨਿਕਲਦੀਆਂ। ਉਹਨਾਂ ਦੀ ਬੰਦ ਕਮਰਾ ਮੀਟਿੰਗ ਸੀ। ਉਸ ਮੀਟਿੰਗ ਨੂੰ ਲੈ ਕੇ akali Dal ਦੇ ਪ੍ਰਮੁੱਖ sukhbeer Singh Badal ਨੇ ਆਪਣੇ ਦਾਅਵੇ ਕੀਤੇ ਕਿ ਅਸੀਂ ਕਿਸਾਨਾਂ ਦੀਆਂ ਕੁਝ ਗੱਲਾਂ ਤੇ ਵਿਚਾਰ ਕਰਨ ਲਈ ਉਹਨਾਂ ਕੋਲ ਗਏ, ਤੇ ਰਾਜੇਵਾਲ ਸਾਹਿਬ ਨੇ ਕਿਹਾ ਕਿ ਇਹ ਨਿੱਜੀ ਕਿਸਮ ਦੀ ਮੀਟਿੰਗ ਸੀ। ਭਾਵੇਂ ਕੁਝ ਵੀ ਸੀ, ਪਰ ਇਹਦੇ ਨਾਲ ਇੱਕ ਗੱਲ ਕਿਤੇ ਨਾ ਕਿਤੇ ਉੱਭਰ ਕੇ ਸਾਹਮਣੇ ਆਈ ਕਿ ਕਿਸਾਨਾਂ ਦੇ ਵਿੱਚ ਇੱਕ ਵਾਰੀ ਜਦੋਂ ਪਿਛਲੀ ਚੋਣ ਹੋਈ ਹੈ, ਉਦੋਂ ਰਾਜੇਵਾਲ ਸਾਹਿਬ ਨੇ ਚੋਣ ਲੜੀ ਤਾਂ ਇੱਕ ਵੱਡੇ ਮੋਰਚੇ ਦੇ ਵਿੱਚ, ਜਿਹਨੂੰ sanyukt Kisan morcha ਕਿਹਾ ਜਾਂਦਾ ਸੀ, ਇੱਕ ਉਦੋਂ ਤੇੜ ਪਈ। ਇੱਕ ਕਿਸਾਨ ਲੀਡਰ ਉਹ ਬਣੇ ਜਿਨ੍ਹਾਂ ਨੂੰ ਰਾਜਨੀਤੀ ਵਾਲੇ ਕਿਹਾ ਜਾਣ ਲੱਗਿਆ ਤੇ ਦੂਜੇ ਉਹ ਬਣ ਗਏ ਜਿਨ੍ਹਾਂ ਨੂੰ Kisan union ਗੈਰ ਰਾਜਨੀਤਿਕ ਕਿਹਾ ਜਾਣ ਲੱਗਿਆ। ਹੁਣ ਇੱਥੇ ਵਿਚਾਰ ਦੀ ਮੰਗ ਤਾਂ ਇਹ ਹੈ, ਜਿਹਦੇ ਬਾਰੇ ਲਗਾਤਾਰ ਚਰਚਾ ਹੁਣ ਵੀ ਛਿੜੀ ਹੋਈ ਹੈ, ਆਉਣ ਵਾਲੇ ਦਿਨਾਂ 'ਚ ਵੀ ਚੱਲਦੀ ਰਹੂਗੀ ਤੇ ਪਹਿਲਾਂ ਵੀ ਇਹ ਗੱਲ ਹੁੰਦੀ ਰਹਿੰਦੀ ਹੈ। ਦੋ ਧਿਰਾਂ ਜਿਹੜੀਆਂ, ਦੋ ਕਿਸਮ ਦੇ ਵਿਚਾਰ ਹੈ, ਉਹ ਸਾਡੇ ਸਾਹਮਣੇ ਆਉਂਦੇ ਹੈ। ਇੱਕ ਵਿਚਾਰ ਇਹ ਮੰਨਿਆ ਜਾਂਦਾ ਹੈ ਕਿ ਕੀ ਕਿਸਾਨਾਂ ਨੂੰ ਰਾਜਨੀਤੀ ਦਾ ਸਿੱਧਾ ਹਿੱਸਾ ਬਣ ਕੇ ਜ਼ਿਆਦਾ ਲਾਭ ਮਿਲ ਸਕਦਾ ਹੈ? ਕੀ ਕਿਸਾਨਾਂ ਨੂੰ ਰਾਜਨੀਤੀ ਦਾ ਸਿੱਧਾ ਹਿੱਸਾ ਬਣਨ ਦੇ ਨਾਲ ਜ਼ਿਆਦਾ ਨੁਕਸਾਨ ਹੋ ਸਕਦਾ ਹੈ? ਇਹ ਦੋਨੇ ਪੱਖ ਹੈ ਜਿਹੜੇ ਅੱਡ-ਅੱਡ ਤਰੀਕਿਆਂ ਤੋਂ ਦੇਖਣ ਵਾਲੇ ਹੈ। ਇੱਕ ਸਮਾਂ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਾਜਨੀਤੀ ਕਰਦੇ ਸੀ ਤਾਂ ਉਦੋਂ ਉਹ ਸਿੱਧੇ ਤੌਰ ਤੇ ਕਿਸਾਨੀ ਨਾਲ, ਕਿਸਾਨਾਂ ਨਾਲ ਜੁੜੇ ਹੋਏ ਸੀ। ਪਿੰਡਾਂ ਦੇ ਵਿੱਚ ਜਾ ਕੇ ਉਹ ਸੰਗਤ ਦਰਸ਼ਨ ਕਰਦੇ ਸੀ ਤੇ ਜਦੋਂ ਹੀ ਧਰਮ ਯੁੱਧ ਦੇ ਨਾਂ ਤੇ ਮੋਰਚਾ ਲੱਗਦਾ ਸੀ ਤਾਂ ਉਦੋਂ ਸਿੱਖ ਕਿਸਾਨੀ ਉਹਨਾਂ ਦੀ ਪਿੱਠ ਦੇ ਉੱਪਰ ਵੱਡੀ ਪੱਧਰ ਤੇ ਆ ਕੇ ਖੜਦੀ ਸੀ, ਜੇਲ੍ਹਾਂ ਭਰਦੀ ਸੀ, ਕੁਰਬਾਨੀਆਂ ਕਰਨ ਲਈ ਤਿਆਰ ਰਹਿੰਦੀ ਸੀ।
ਪਰ ਜਦੋਂ ਵਾਗਡੋਰ ਹੈ ਜਿਹੜੀ ਸਰਦਾਰ sukhbeer Singh Badal ਦੇ ਹੱਥ 'ਚ ਆਈ, ਤਾਂ ਉਦੋਂ akali Dal ਦਾ ਥੋੜਾ ਜਿਹਾ ਚਾਲ ਚੱਲਣ ਹੈ ਜਿਹੜਾ ਉਹ ਵੱਖਰੀ ਕਿਸਮ ਦਾ ਹੋਇਆ। ਇਹਨਾਂ ਨੇ ਪੰਜਾਬ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਹੋਰ ਵੱਖ-ਵੱਖ ਕਿਸਮ ਦੇ ਬਿਜ਼ਨਸ ਵਾਲੇ ਵਿਅਕਤੀਆਂ ਨੂੰ, ਜਿਹੜੇ ਗੈਰ ਖੇਤੀ ਧੰਦਿਆਂ ਨਾਲ ਸੰਬੰਧਿਤ ਸੀ, ਉਹਨਾਂ ਨੂੰ ਵੀ ਪਾਰਟੀ ਦਾ ਹਿੱਸਾ ਬਣਾਇਆ, ਜਿਸ ਕਰਕੇ ਕਿਸਾਨੀ ਤੋਂ akali Dal ਇੱਕ ਸਟੈਪ ਜਾਂ ਇੱਕ ਕਦਮ ਦੂਰ ਚਲਿਆ ਗਿਆ। ਹੁਣ ਕੀ ਫਿਰ ਉਹ ਟੁੱਟੀ ਗੰਢਣ ਵਾਲੀ ਗੱਲ ਹੋ ਰਹੀ ਹੈ? ਕੀ ਹੁਣ ਫਿਰ ਸੁਖਬੀਰ ਬਾਦਲ ਕਿਤੇ ਇਹ ਕੋਸ਼ਿਸ਼ ਕਰ ਰਹੇ ਹੈ ਕਿ 27 ਤੋਂ ਪਹਿਲਾਂ ਆਪਾਂ ਕਿਸਾਨੀ ਨਾਲ ਹੱਥ ਮਿਲਾ ਕੇ ਦੇਖੀਏ? ਇਹ ਬਹੁਤ ਹੀ ਵੱਡੇ, ਬਹੁਤ ਹੀ ਗੰਭੀਰ ਤੇ ਪੰਜਾਬ ਦੇ ਭਵਿੱਖ ਨੂੰ ਲੰਬੇ ਸਮੇਂ ਤੱਕ ਨਿਰਧਾਰਤ ਕਰਨ ਵਾਲੇ ਮੁੱਦੇ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ akali Dal ਨੇ ਸ਼ੁਰੂ ਦੇ ਵਿੱਚ, ਜਿਹਨੂੰ ਸ਼੍ਰੋਮਣੀ akali Dal ਕਿਹਾ ਜਾਂਦਾ ਹੈ, ਜਿਹਦੇ ਵਿੱਚ akali Dal ਦੀਆਂ ਸਾਰੀਆਂ ਧਿਰਾਂ ਸੀ, ਉਹਨਾਂ ਨੇ ਕਿਸਾਨੀ ਦੀਆਂ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਤੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਉਹਨਾਂ ਨੇ ਮਨਵਾ ਕੇ ਵੀ ਦਿੱਤੀਆਂ। ਉਹਨਾਂ ਦੇ ਵਿੱਚੋਂ ਭਾਵੇਂ ਪਾਣੀਆਂ ਦਾ ਮਸਲਾ ਹੋਵੇ, ਖਾਲੇ ਪੱਕੇ ਕਰਨ ਦਾ ਮਸਲਾ ਹੋਵੇ, ਜਾਂ ਮੋਟਰਾਂ ਤੇ ਮੁਫਤ ਬਿਜਲੀ ਦੇਣ ਦਾ ਮਸਲਾ ਹੋਵੇ, ਜਾਂ ਜਿਹਨੂੰ ਢੀਂਡਸਾ ਟਰਾਂਸਪੋਰਟ ਕਿਹਾ ਜਾਂਦਾ ਹੈ, ਟਰੈਕਟਰਾਂ ਨੂੰ ਸੜਕਾਂ ਤੇ ਚੱਲਣ ਦਾ ਮਸਲਾ ਹੋਵੇ, ਇਸ ਕਿਸਮ ਦੇ ਹੋਰ ਵੀ ਬਹੁਤ ਸਾਰੇ ਮਸਲੇ ਹੈ ਜਿਨ੍ਹਾਂ ਤੇ akali Dal ਕਿਸਾਨੀ ਦੀ ਪਿੱਠ ਤੇ ਖੜਾ ਰਿਹਾ ਜਾਂ ਖੜਾ ਹੋਇਆ ਨਜ਼ਰ ਆਉਂਦਾ ਰਿਹਾ। ਪਰ ਹੌਲੀ-ਹੌਲੀ ਕੀ ਹੋਇਆ ਕਿ ਭਾਰਤੀ Kisan union ਨੇ ਇੱਕ ਆਪਣੇ ਆਪ ਦੇ ਵਿੱਚ ਵੱਡਾ ਧੜਾ ਬਣਾਇਆ ਤੇ ਉਹ ਬਿਨਾਂ ਕਿਸੇ ਰਾਜਨੀਤਿਕ ਦਲ ਦੀ ਡੰਗੋਰੀ ਫੜਿਆਂ ਸਿੱਧੇ ਤੌਰ ਤੇ ਇੰਨੇ ਕੁ ਕਾਮਯਾਬ ਆਪਣੇ ਆਪ ਨੂੰ ਮਹਿਸੂਸ ਕਰਨ ਲੱਗੇ ਜਾਂ ਕਾਮਯਾਬ ਹੋ ਗਏ, ਜਾਂ ਇੰਨੇ ਕੁ ਆਪਣੇ ਆਪ ਨੂੰ ਸੰਗਠਿਤ ਕਰਨ ਦੇ ਵਿੱਚ ਉਹ ਕਾਮਯਾਬ ਰਹੇ ਕਿ ਉਹਨਾਂ ਨੇ ਆਪਣੇ ਵੱਡੇ ਮੋਰਚੇ ਬਣਾ ਲਏ। ਉਹਨਾਂ ਦੇ ਵਿੱਚੋਂ ਕੁਛ ਨਾਂ ਬਹੁਤ ਵੱਡੇ ਹੈ ਜਿਨ੍ਹਾਂ ਨੇ ਜਦੋਂ ਦਿੱਲੀ ਦਾ ਮੋਰਚਾ ਸੰਭਾਲਿਆ ਤਾਂ ਤਕਰੀਬਨ ਤਕਰੀਬਨ ਉਹਦੇ ਵਿੱਚ ਸਾਰੀਆਂ ਰਾਜਨੀਤਿਕ ਧਿਰਾਂ, ਭਾਵੇਂ ਉਹ ਧਿਰਾਂ ਖੱਬੇ ਪੱਖੀ ਸੀ, ਭਾਵੇਂ ਉਹ ਧਿਰਾਂ ਸਿੱਖ ਸਿਆਸਤ ਦੇ ਵਿੱਚੋਂ ਨਿਕਲੀਆਂ ਹੋਈਆਂ ਸੀ, ਭਾਵੇਂ ਉਹਨਾਂ ਦੇ ਵਿੱਚੋਂ ਕੁਝ ਨੇਤਾ ਜਿਹੜੇ akali Dal ਦੇ ਨਾਲ ਹਮਦਰਦੀ ਰੱਖਦੇ ਸੀ, ਕਾਂਗਰਸ ਦੇ ਨਾਲ, Bhartiya Janata Party ਦੇ ਨਾਲ ਹਮਦਰਦੀ ਰੱਖਦੇ ਸੀ, ਉਹਨਾਂ ਸਾਰਿਆਂ ਨੇ ਸਾਂਝੇ ਤੌਰ ਤੇ ਮੋਰਚਾ ਲੜਿਆ ਤੇ ਮੋਰਚਾ ਜਿੱਤਿਆ। ਹੁਣ ਮਸਲਾ ਖੜਾ ਹੁੰਦਾ ਹੈ ਕਿ ਕੀ ਇਹਨਾਂ ਜਥੇਬੰਦੀਆਂ ਨੂੰ, ਜਿਹੜੀਆਂ 32-33 ਜਥੇਬੰਦੀਆਂ ਨੇ ਉਦੋਂ ਸੰਘਰਸ਼ ਲੜਿਆ, ਕੀ ਇਹਨਾਂ ਨੂੰ ਸਿੱਧੇ ਤੌਰ ਦੇ ਵਿੱਚ ਰਾਜਨੀਤੀ ਵਿੱਚ ਸ਼ਾਮਲ ਹੋ ਕੇ ਵੱਧ ਲਾਭ ਮਿਲ ਸਕਦਾ ਹੈ? ਜਿਹੜੀ ਕੱਲ੍ਹ ਦੀ ਮੀਟਿੰਗ ਹੈ ਉਹਦੀਆਂ ਕਨਸੋਆਂ ਤੋਂ ਇਹੀ ਮਹਿਸੂਸ ਹੋ ਰਿਹਾ ਹੈ। ਪਹਿਲੀ ਗੱਲ ਤਾਂ ਜੇ ਕੁਝ ਪੱਖਾਂ ਨੂੰ ਲੈ ਕੇ ਚੱਲੀਏ ਤਾਂ ਸਾਡੇ ਸਾਹਮਣੇ ਆਉਂਦੇ ਹੈ ਕਿ ਨੈਤਿਕ ਤੌਰ ਤੇ ਇਹ ਸਮਝੌਤਾ ਠੀਕ ਰਹਿੰਦਾ ਹੈ, ਕਿ ਮੁੱਦਾ ਆਧਾਰਿਤ ਚੀਜ਼ਾਂ ਨੂੰ ਲੈ ਕੇ ਗੱਲ ਕਰਨੀ ਠੀਕ ਰਹਿੰਦੀ ਹੈ, ਕਿ ਜੇ ਕਿਸਾਨ ਕਿਸੇ ਰਾਜਨੀਤਿਕ ਦਲ ਦਾ ਹਿੱਸਾ ਨਾ ਬਣਨ ਤਾਂ ਉਹ ਆਪਣੇ ਆਪ ਨੂੰ ਇੱਕ ਦੂਜੇ ਤੋਂ ਵੰਡਿਆ ਹੋਇਆ ਨਹੀਂ ਮਹਿਸੂਸ ਕਰਨਗੇ, ਕੀ ਕਿਸਾਨ ਪ੍ਰੈਸ਼ਰ ਗਰੁੱਪ ਦੀ ਭੂਮਿਕਾ ਵਿੱਚ ਹੀ ਠੀਕ ਰਹਿਣਗੇ, ਕੀ ਕਿਸਾਨਾਂ ਕੋਲੇ ਇਹ ਅਧਿਕਾਰ ਜੇ ਕਿਸੇ ਪਾਰਟੀ ਨਾਲ ਲੱਗਦੇ ਆ ਫਿਰ ਘਟ ਨਹੀਂ ਜਾਊਗਾ ਕਿ ਉਹ ਸਾਰੀਆਂ ਪਾਰਟੀਆਂ ਦੀ ਜਿੱਥੇ ਵੀ ਉਹਨਾਂ ਨੂੰ ਕੋਈ ਗਲਤ ਲੱਗਦਾ ਨਿੰਦਿਆ ਨਹੀਂ ਕਰ ਸਕਣਗੇ।
ਇਸ ਕਰਕੇ ਰਾਜਨੀਤੀ ਨਾਲ ਕਈ ਵਾਰੀ ਇਹ ਵੀ ਹੁੰਦਾ ਹੈ ਕਿ ਜੇ ਉਹ ਹਾਰ ਗਏ ਤਾਂ ਕਾਡਰ ਦੇ ਵਿੱਚੋਂ ਆਪਣਾ ਆਧਾਰ ਹੈ ਜਿਹੜਾ ਉਹ ਗਵਾ ਸਕਦੇ ਹੈ। ਇਤਿਹਾਸਕ ਤੌਰ ਤੇ ਵੀ ਉਹ ਦੇਖਦੇ ਹੈ, ਜਦੋਂ ਰਾਜਨੀਤੀ ਦਾ ਹਿੱਸਾ ਬਣੇ ਆ ਉਹਨਾਂ ਨੂੰ ਨੁਕਸਾਨ ਹੋਇਆ। ਅੱਜ ਦੀ ਡੇਟ ਦੇ ਵਿੱਚ ਗੈਰ ਰਾਜਨੀਤਿਕ ਹੋਣ ਕਰਕੇ ਉਹਨਾਂ ਨੂੰ ਮੀਡੀਆ ਦੀ ਸਪੋਰਟ ਮਿਲ ਰਹੀ ਹੈ, ਫਿਰ ਹੋ ਸਕਦਾ ਮੀਡੀਆ ਉਹਨਾਂ ਨੂੰ ਸਪੋਰਟ ਕਰਨ ਤੋਂ ਹਟ ਜੇ। ਅੱਜ ਉਹਨਾਂ ਨੂੰ ਵਿੱਤੀ ਸਹਾਇਤਾ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਉਹ ਕਿਸਾਨ ਹੈ, ਸਾਰੀਆਂ ਪਾਰਟੀਆਂ ਦੀ ਹਮਦਰਦੀ ਹੈ, ਸਾਰੇ ਜਿਹੜੇ ਵੱਖ-ਵੱਖ ਗਰੁੱਪ, ਸੰਤ ਸਮਾਜ, ਉਹਨਾਂ ਦੀ ਹਮਦਰਦੀ ਹੈ। ਕੀ ਫਿਰ ਉਹ ਘੱਟ ਤਾਂ ਨਹੀਂ ਜਾਊਗੀ? ਕੀ ਲੰਮੇ ਸਮੇਂ ਦੀ ਚੁਣੌਤੀ ਦੇ ਤੌਰ ਤੇ ਇੱਕ ਪ੍ਰੈਸ਼ਰ ਗਰੁੱਪ ਵਜੋਂ ਕੰਮ ਕਰਦੇ ਰਹਿਣਾ ਠੀਕ ਹੈ? ਇਹ ਕੁਝ ਮੁੱਦੇ ਆ ਜਿਨ੍ਹਾਂ ਤੇ ਆਪਾਂ ਇੱਕ ਇੱਕ ਕਰਕੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ, ਨੈਤਿਕ ਆਧਾਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਰਾਜਨੀਤਿਕ ਆਧਾਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਚੱਲਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਆਪਣੇ ਆਪ ਦੇ ਵਿੱਚ ਗੁੰਝਲਦਾਰ ਸਮੱਸਿਆ ਬਣ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਕੇਂਦਰ ਸਰਕਾਰ ਨੇ ਹੁਣ ਹੜ੍ਹ ਆਏ ਹੋਏ ਹੈ, ਆਪਣਾ ਬਿਆਨ ਦਿੱਤਾ ਕਿ ਅਸੀਂ ਕਿਸਾਨਾਂ ਨੂੰ ਸਿੱਧੀ ਸਹਾਇਤਾ ਕਰਾਂਗੇ। ਪੰਜਾਬ ਸਰਕਾਰ ਨੇ ਬਿਆਨ ਦਿੱਤਾ ਕਿ ਅਸੀਂ ਗਰਦੌਰੀਆਂ ਕਰਾ ਲਈਆਂ, ਬਹੁਤ ਜਲਦੀ ਲੋਕਾਂ ਦੇ ਕੋਲੇ ਜਾ ਕੇ ਉਹਨਾਂ ਦੀ ਬਾਂਹ ਫੜਾਂਗੇ, ਉਹਨਾਂ ਦੀ ਮਰੀ ਹੋਈ ਫਸਲ ਦਾ, ਡਿੱਗੇ ਹੋਏ ਘਰਾਂ ਦਾ, ਗੁਆਚੇ ਹੋਏ ਪਸ਼ੂਆਂ ਦਾ ਜਾਂ ਖਰਾਬ ਹੋਏ ਖੇਤਾਂ ਦਾ ਜੋ ਵੀ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਊਗਾ। ਪਰ ਹੋ ਕੀ ਰਿਹਾ? ਕੁਛ ਵੀ ਨਹੀਂ ਹੋ ਰਿਹਾ। ਆਪਣੇ ਮਨ ਤੇ ਨੈਤਿਕ ਬੋਝ ਸਮਝਦੇ ਹੋਏ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੇ, ਵੱਖ-ਵੱਖ ਧਾਰਮਿਕ ਸਮਾਜਿਕ ਸੰਸਥਾਵਾਂ ਨੇ, ਆਰਟਿਸਟਾਂ ਨੇ, ਗਾਇਕਾਂ ਨੇ ਜਾਂ ਸਮਾਜ ਦੇ ਹੋਰ ਲੋਕਾਂ ਨੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਉਹਨਾਂ ਦਾ ਵੱਡੇ ਪੱਧਰ ਤੇ ਹਮਦਰਦੀ ਦੇ ਨਾਲ ਉਹਨਾਂ ਦਾ ਪੱਲਾ ਫੜਿਆ, ਹੱਥ ਫੜਿਆ, ਉਹਨਾਂ ਦੀ ਸਹਾਇਤਾ ਕਰਨ ਦੇ ਵਿੱਚ ਜੁਟੇ ਹੋਏ ਹੈ। ਜਦੋਂ ਕਿ ਰਾਜਨੀਤਿਕ ਦਲ ਜਾਂ ਰਾਜਨੀਤਿਕ ਪਾਰਟੀ ਜਾਂ ਸਮੇਂ ਦੀ ਸਰਕਾਰ, ਭਾਵੇਂ ਕੇਂਦਰ ਦੀ ਹੋਵੇ ਜਾਂ ਰਾਜ ਦੀ ਹੋਵੇ, ਉਹ ਫਿਲਹਾਲ ਉਹਨਾਂ ਵਾਸਤੇ ਤਕਰੀਬਨ ਤਕਰੀਬਨ ਕੁਝ ਨਹੀਂ ਕਰ ਰਹੀ। ਦੂਜੇ ਨੰਬਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਕਿਸਾਨ ਮੁੱਦਾ ਆਧਾਰਿਤ ਗੱਲ ਕਰਦੇ ਹੈ, ਉਹਦੇ ਵਿੱਚ ਭਾਵੇਂ MSP ਦੀ ਗੱਲ ਹੋਵੇ, ਕਰਜ਼ਾ ਮਾਫੀ ਦੀ ਗੱਲ ਹੋਵੇ, ਬਿਜਲੀ ਦੀ ਬਿੱਲਾਂ ਦੀ ਗੱਲ ਹੋਵੇ ਜਾਂ ਸਬਸਿਡੀ ਦੀ ਗੱਲ ਹੋਵੇ, ਮੰਡੀਆਂ ਦੇ ਪ੍ਰਾਈਵੇਟਾਈਜੇਸ਼ਨ ਦੀ ਗੱਲ ਹੋਵੇ, ਇਹ ਸਾਰੇ ਕਿਸਾਨਾਂ ਦੇ ਮੁੱਦੇ ਹੈ। ਜੇ ਉਹ ਇੱਕ ਰਾਜਨੀਤਿਕ ਦਲ ਦੇ ਵਿੱਚ ਆ ਜਾਂਦੇ ਹੈ, ਫਰਜ਼ ਕਰ ਲਓ ਰਾਜਨੀਤਿਕ ਦਲ ਸਰਕਾਰ ਦੀ ਆਪੋਜੀਸ਼ਨ 'ਚ ਰਹਿ ਜਾਂਦਾ ਹੈ, ਤਾਂ ਉਹਨਾਂ ਦੇ ਇਹ ਮੁੱਦੇ ਹੈ ਜਿਹੜੇ ਉਹ ਸੈਕੰਡਰੀ ਬਣ ਜਾਣਗੇ। ਜੇ ਉਹ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰਦੇ ਰਹਿੰਦੇ ਆ ਤਾਂ ਇਹਨਾਂ ਮੁੱਦਿਆਂ ਨੂੰ ਉਹ ਹਰ ਸਰਕਾਰ ਦੇ ਨਾਲ ਸਾਹਮਣੇ ਰੱਖ ਕੇ ਲੜ ਸਕਦੇ ਆ, ਉਹਨਾਂ ਦੀ ਤਾਕਤ ਹੈ ਜਿਹੜੀ ਉਹ ਬਣੀ ਰਹਿੰਦੀ ਹੈ। ਤੇ ਤੀਸਰਾ ਪ੍ਰਮੁੱਖ ਪੱਖ ਹੈ ਕਿ ਜੇਕਰ ਕਿਸਾਨ ਗੈਰ ਰਾਜਨੀਤਿਕ ਰਹਿੰਦੇ ਹੈ ਤਾਂ ਉਹ ਇੱਕ ਦੂਜੇ ਨਾਲੋਂ ਵੰਡੇ ਜਾਣ ਤੋਂ ਵੀ ਬਚੇ ਰਹਿੰਦੇ ਹੈ। ਇਹਦੀ ਤਾਂ ਸਾਡੇ ਕੋਲੇ ਹੁਣੇ ਹੁਣੇ ਰੀਸੈਂਟ ਉਦਾਹਰਨ ਹੈ, ਜਦੋਂ balveer Singh rajya ਨੇ ਚੋਣ ਲੜੀ ਸੀ ਤਾਂ ਉਸੇ ਸਮੇਂ Kisan union ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਸੀ ਤੇ ਨਾਲ ਹੀ ਇਹਦਾ ਰਿਜ਼ਲਟ ਸਾਡੇ ਸਾਹਮਣੇ ਆਇਆ। ਸੁਖਦੇਵ ਸਿੰਘ ਪੰਧੇਰ ਤੇ Jagjit Singh dhallewal ਨੇ ਜਦੋਂ ਮੋਰਚਾ ਲਾਇਆ ਹੁਣ ਹਰਿਆਣੇ ਦੇ ਬਾਰਡਰ ਤੇ, ਨਾ ਤਾਂ ਉਸ ਨੂੰ ਉਨੀ ਤਾਕਤ ਮਿਲੀ, ਨਾ ਉਨੀ ਸਮਰੱਥਾ ਮਿਲੀ ਤੇ ਨਾ ਹੀ ਹਰਿਆਣਾ ਸਰਕਾਰ ਨੇ ਬਾਰਡਰ ਤੋਂ ਗਾਹਾਂ ਜਾਣ ਦਿੱਤਾ। ਤੇ ਜਿੱਦਣ ਪੰਜਾਬ ਸਰਕਾਰ ਨੂੰ ਲੱਗਿਆ ਕਿ ਇਹਨਾਂ ਨੂੰ ਹੁਣ ਖਦੇੜ ਦੇਣਾ ਚਾਹੀਦਾ, ਤਾਂ ਰਾਤੋਂ ਰਾਤ ਸਮਾਨ ਉਹਨਾਂ ਦਾ ਚੱਕ ਕੇ ਉਹਨਾਂ ਨੂੰ ਉੱਥੋਂ ਖਦੇੜ ਦਿੱਤਾ ਗਿਆ। ਇਹਦੇ ਨਾਲ ਕਿਤੇ ਨਾ ਕਿਤੇ ਉਸ ਮੋਰਚੇ ਨੂੰ ਜਿਹਨੇ ਇੱਕ ਸਮੇਂ ਨਾ ਜਿੱਤੇ ਜਾਣ ਵਾਲੇ ਕਹੇ ਜਾਣ ਵਾਲੇ ਧਨੰਤਰ ਨਰਿੰਦਰ ਮੋਦੀ ਦੀਆਂ ਜਿਹੜੀਆਂ ਗੋਡੀਆਂ ਲਵਾਤੀਆਂ ਸੀ। ਤਾਂ ਇਸ ਕਰਕੇ ਜੇ Kisan union ਰਾਜਨੀਤੀ ਦੇ ਵਿੱਚ ਸਿੱਧਾ ਦਖਲ ਦੇਣਗੀਆਂ ਜਾਂ ਹਿੱਸਾ ਬਣਨਗੀਆਂ, ਉਹਦੇ ਨਾਲ ਜਿਹੜੀ ਇਹ ਵੰਡ ਹੈ ਇਹ ਹੋਰ ਜ਼ਿਆਦਾ ਵੱਧ ਸਕਦੀ ਹੈ। ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਦੀਆਂ ਸੀ, ਉਹਨਾਂ 'ਚੋਂ ਕੋਈ ਖੱਬੇ ਪੱਖੀ, ਕੋਈ ਸੱਜੇ ਪੱਖੀ, ਕੋਈ ਕਾਂਗਰਸ ਪੱਖੀ, ਕੋਈ ਅਕਾਲੀ ਪੱਖੀ, ਬਹੁਤ ਸਾਰੇ ਹਿੱਸਿਆਂ ਦੇ ਵਿੱਚ ਵੰਡੀਆਂ ਜਾ ਸਕਦੀਆਂ। ਜਿੱਥੋਂ ਤੱਕ ਰਹੀ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰਨ ਦੀ, ਉਹ ਇਹ ਅੱਜ ਵੀ ਕੰਮ ਕਰ ਰਹੀਆਂ। ਉਹਦੇ ਨਾਲ ਕੀ ਹੋ ਰਿਹਾ ਹੈ ਕਿ ਜਿੱਥੇ ਇਹਨਾਂ ਨੂੰ ਠੀਕ ਲੱਗਦਾ ਉੱਥੇ ਇਹ ਦੂਜੇ ਰਾਜਨੀਤਿਕ ਦਲਾਂ ਦੀ ਮੁੱਦਾ ਆਧਾਰਿਤ ਸਪੋਰਟ ਵੀ ਲੈਂਦੇ ਰਹੇ ਆ ਤੇ ਲੈ ਵੀ ਰਹੇ ਆ, ਕਿਉਂਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਚੰਗੀ ਤਰ੍ਹਾਂ ਜਾਣਦੀਆਂ ਕਿ ਪੰਜਾਬ ਦੇ ਵਿੱਚ ਜੇ ਰਾਜਨੀਤੀ ਕਰਨੀ ਹੈ, ਕਿਸਾਨਾਂ ਨੂੰ ਨਾਰਾਜ਼ ਕਰਕੇ, ਕਿਸਾਨਾਂ ਦਾ ਵਿਰੋਧ ਕਰਕੇ ਨਹੀਂ ਕੀਤੀ ਜਾ ਸਕਦੀ। Aam Aadmi Party land pooling policy ਲੈ ਕੇ ਆਈ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨ ਲਈ ਕਿਸਾਨ ਜਥੇਬੰਦੀਆਂ ਅੱਗੇ ਆਈਆਂ ਤੇ ਉਹਨਾਂ ਦੀ ਪਿੱਠ ਦੇ ਉੱਪਰ Bharatiya Janata Party, Congress Party, Akali Dal ਸਾਰੇ ਦੇ ਸਾਰੇ ਖੜੇ ਹੋਏ, ਕਿਉਂਕਿ ਉਦੋਂ ਤੱਕ ਜਾਂ ਹੁਣ ਤੱਕ Kisan union ਇੱਕ ਪ੍ਰੈਸ਼ਰ ਗਰੁੱਪ ਹੈ, ਉਹ ਕੋਈ ਰਾਜਨੀਤਿਕ ਦਲ ਨਹੀਂ। ਇਸ ਕਰਕੇ ਸਾਰੇ ਦਲ ਉਹਨਾਂ ਨੂੰ ਸਪੋਰਟ ਕਰਦੇ ਹੈ ਤੇ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਉਹਨਾਂ ਨੂੰ ਇਸ ਗੱਲ ਦਾ ਫਾਇਦਾ ਮਿਲਦਾ ਹੈ। ਤੇ ਜੇ ਉਹ ਇੱਕ ਪਾਰਟੀ ਬਣਨਗੇ ਤਾਂ ਉਹਦੇ ਨਾਲ ਉਹ ਆਪਣੀ ਆਜ਼ਾਦੀ ਹੈ ਜਿਹੜੀ ਉਹਨੂੰ ਗਵਾ ਲੈਣਗੇ। ਜੇ ਆਪਣੀ ਆਜ਼ਾਦੀ ਗਵਾ ਲਈ, ਉਹ ਕਿਸੇ ਵਿਸ਼ੇਸ਼ ਦਲ ਦਾ ਹਿੱਸਾ ਬਣ ਗਏ, ਤਾਂ ਉਹਨਾਂ ਦਾ ਇੱਕੋ ਹੀ ਪਿੰਡ ਦੇ ਵਿੱਚ ਜਿੱਥੋਂ ਉਹਨਾਂ ਨੂੰ ਸਪੋਰਟ ਮਿਲਦੀ ਹੈ, ਜਿੱਥੋਂ ਲੋਕ ਟਰਾਲੀਆਂ ਭਰ ਕੇ ਜਾਂਦੇ, ਅਨਾਜ ਦਿੰਦੇ ਹੈ, ਉਹਨਾਂ ਦੇ ਲਈ ਟਰੈਕਟਰ ਲੈ ਲੈ ਕੇ ਜਾਂਦੇ ਹੈ, ਰਾਤਾਂ ਨੂੰ ਉਹਨਾਂ ਦੇ ਮੋਰਚਿਆਂ ਤੇ ਉਹਨਾਂ ਦੀ ਸਪੋਰਟ ਕਰਦੇ ਹੈ, ਤਾਂ ਉਹ ਪਿੰਡ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੋਂਦ ਹੈ ਉਹ ਵੰਡੀ ਜਾਊਗੀ, ਦੋ ਹਿੱਸਿਆਂ ਦੇ ਵਿੱਚ, ਤਿੰਨ ਹਿੱਸਿਆਂ ਦੇ ਵਿੱਚ ਵੰਡੇ ਜਾਣਗੇ। ਅਸੀਂ ਸਾਰੇ ਜਾਣਦੇ ਹਾਂ ਕਿ ਪਿੰਡ 'ਚ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਰਾਜਨੀਤਿਕ ਦਲਾਂ ਦੇ ਆਧਾਰ ਤੇ ਹੁੰਦੀਆਂ ਤੇ ਉਹ ਦੋ ਦੋ ਤਿੰਨ ਤਿੰਨ ਖੇਮਿਆਂ ਦੇ ਵਿੱਚ ਤਿੱਖੀ ਵੰਡ ਦੇ ਵਿੱਚ ਵੰਡੇ ਜਾਂਦੇ ਹੈ। ਜਦੋਂ ਕਿ Kisan union ਦੇ ਭਾਵੇਂ ਬਹੁਤ ਸਾਰੇ ਫਿਰਕੇ ਜਾਂ ਦਲ ਬਣੇ ਹੋਏ ਹੈ, ਪਰ ਉਹਨਾਂ ਦੀ ਜਿਹੜੀ ਆਪਸੀ ਵੰਡ ਹੈ ਉਹ ਇੰਨੀ ਤਿੱਖੀ ਨਹੀਂ ਹੈ। ਇਸੇ ਤਰੀਕੇ ਨਾਲ ਜਦੋਂ ਅੱਗੇ ਅਸੀਂ ਗੱਲ ਕਰਦੇ ਹਾਂ ਕਿ ਰਾਜਨੀਤੀ ਕਰਨ ਦੇ ਨਾਲ ਇੱਕ ਖਤਰਾ ਇਹ ਵੀ ਬਣਿਆ ਰਹਿੰਦਾ ਹੈ ਕਿ ਲੋਕ ਇਹ ਸਮਝਣ ਲੱਗ ਜਾਂਦੇ ਆ ਕਿ ਸ਼ਾਇਦ ਕਿਸਾਨਾਂ ਦੇ ਜਿਹੜੇ ਨੇਤਾ ਹੈ ਉਹ ਰਾਜਨੀਤੀ ਕਰਨ, ਅਹੁਦੇ ਲੈਣ ਜਾਂ ਵੱਡੇ ਬਣਨ ਦੇ ਖਾਤਰ ਇਸ ਕੰਮ ਦੇ ਵਿੱਚ ਮੂਹਰੇ ਲੱਗੇ ਹੋਏ ਹੈ। ਉਹਦੇ ਨਾਲ ਉਹਨਾਂ ਦੀ ਜਿਹੜੀ ਲੋਕਾਂ ਦੇ ਵਿੱਚ ਜਨਤਕ ਹੋਂਦ ਹੈ ਉਹਨੂੰ ਵੀ ਗੁਆਚਣ ਦਾ ਜਿਹੜਾ ਖਤਰਾ ਹੈ ਉਹ ਬਣਿਆ ਰਹਿੰਦਾ ਹੈ, ਹਮੇਸ਼ਾ ਸਮੇਂ ਤੱਕ ਉਹ ਬਣਿਆ ਰਹੂਗਾ। ਇਤਿਹਾਸਕ ਤੌਰ ਤੇ ਅਸੀਂ ਜਾਣਦੇ ਹਾਂ ਕਿ ਗ੍ਰੀਨ ਰੈਵੋਲੂਸ਼ਨ ਤੋਂ ਅੱਜ ਤੱਕ ਜਿੰਨੀਆਂ ਵੀ ਕਿਸਾਨਾਂ ਨੇ ਲੜਾਈਆਂ ਲੜੀਆਂ, ਉਹਨਾਂ ਸਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਆਜ਼ਾਦ ਹੋਂਦ ਰੱਖ ਕੇ ਉਸੇ ਤਰੀਕੇ ਨਾਲ ਸਾਰੀਆਂ ਦੀਆਂ ਸਾਰੀਆਂ ਲੜਾਈਆਂ ਲੜੀਆਂ ਤੇ ਲੜਾਈਆਂ ਜਿੱਤੀਆਂ। ਇਸੇ ਕਰਕੇ ਸ਼ਾਇਦ ਇਹਨਾਂ ਦੀ ਮੀਡੀਆ ਵੀ ਸਪੋਰਟ ਕਰਦਾ ਹੈ, ਕਿਉਂਕਿ ਮੀਡੀਆ ਰਾਜਨੀਤਿਕ ਦਲ ਨੂੰ ਹੋਰ ਤਰੀਕੇ ਨਾਲ ਦੇਖਦਾ ਹੈ। ਇਹਨਾਂ ਤੋਂ ਕੋਈ ਵੀ ਇਸ ਕਿਸਮ ਦੀ ਉਮੀਦ ਲੈ ਕੇ ਮੀਡੀਆ ਨਹੀਂ ਆਉਂਦਾ ਕਿ ਕਿਸਾਨਾਂ ਤੋਂ ਇਹ ਪੁੱਛਿਆ ਜਾਵੇ ਕਿ ਤੁਸੀਂ ਇਹ ਨਹੀਂ ਕਰਦੇ, ਤੁਸੀਂ ਉਹ ਨਹੀਂ ਕਰਦੇ, ਬਲਕਿ ਮੀਡੀਆ ਇਹਨਾਂ ਦੀ ਜਿੱਥੇ ਹੋ ਸਕਦਾ ਹੈ ਇਹਨਾਂ ਦੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਇਹਨਾਂ ਦੀ ਕਿਤੇ ਨਾ ਕਿਤੇ ਸਪੋਰਟ ਜ਼ਰੂਰ ਕਰਦਾ ਰਹਿੰਦਾ ਹੈ ਤੇ ਨਾਲ ਹੀ ਨਾਲ ਇਸ ਗੈਰ ਰਾਜਨੀਤਿਕ ਮਾਹੌਲ ਦੇ ਵਿੱਚ ਉਹਨਾਂ ਨੂੰ ਫਾਈਨੈਂਸ਼ੀਅਲ ਜਾਂ ਵਿੱਤੀ ਸਪੋਰਟ ਵੀ ਮਿਲਦੀ ਰਹਿੰਦੀ ਹੈ। ਹੁਣ ਹਰ ਫਿਰਕੇ ਵੱਲੋਂ, ਭਾਵੇਂ ਉਹ ਸ਼ਹਿਰੀ ਹੈ, ਦੁਕਾਨਦਾਰ ਹੈ, ਖੇਤੀਕਾਰ ਹੈ, ਨੌਕਰੀ ਪੇਸ਼ਾ ਹੈ, ਇਮੀਗ੍ਰੈਂਟ ਹੈ, ਬਾਹਰ ਰਹਿਣ ਵਾਲਾ ਹੈ, ਜਾਂ ਕੋਈ ਹੋਰ ਸੰਤਾਂ ਦੀ ਸੰਸਥਾ ਹੈ, ਧਾਰਮਿਕ ਸੰਸਥਾਵਾਂ ਹੈ, ਉਹ ਸਾਰੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸਾਨੀ ਦੀ ਆਰਥਿਕ ਸਹਾਇਤਾ ਕਰਦੀਆਂ। ਜੇ ਉਹ ਰਾਜਨੀਤਿਕ ਦਲ ਬਣ ਗਏ ਤਾਂ ਉੱਥੇ ਫਿਰ ਵੰਡੀ ਪਾਈ ਜਾਊਗੀ। ਜੇ akali Dal ਨਾਲ ਰਲੇ ਤਾਂ ਜਿਹੜੀ ਮੰਦਰ ਕਮੇਟੀ ਵਾਲੇ, RSS ਵਾਲੇ ਲੋਕ ਕਹਿਣਗੇ ਅਸੀਂ ਨਹੀਂ ਮਦਦ ਕਰਦੇ। ਜੇ ਉਹ ਕਿਸੇ ਹੋਰ ਦਲ ਦੇ ਨਾਲ ਰਲੇ, ਕੋਈ ਤੀਜੀ ਧਿਰ ਕਹੂਗੀ ਅਸੀਂ ਨਹੀਂ ਸਪੋਰਟ ਕਰਦੇ, ਤਾਂ ਉਹਦੇ ਨਾਲ ਇਹਨਾਂ ਦੇ ਆਰਥਿਕ ਤੌਰ ਤੇ ਨੁਕਸਾਨ ਹੋਣ ਅਤੇ ਵੰਡੇ ਜਾਣ ਦੀਆਂ ਸੰਭਾਵਨਾਵਾਂ ਬਣ ਜਾਂਦੀਆਂ। ਇਸ ਕਰਕੇ ਕੁੱਲ ਮਿਲਾ ਕੇ ਇਹੀ ਕਿਹਾ ਜਾ ਸਕਦਾ ਹੈ ਕਿ Kisan union ਜਿੰਨਾ ਚਿਰ ਇੱਕ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕੰਮ ਕਰਦੀ ਰਹੂਗੀ, ਆਜ਼ਾਦ ਹਸਤੀ ਰੱਖ ਕੇ ਚੱਲਦੀ ਰਹੂਗੀ, ਰਾਜਨੀਤਿਕ ਦਲਾਂ ਤੋਂ ਮੁੱਦਿਆਂ ਆਧਾਰਿਤ ਹੀ ਆਪਣੀਆਂ ਮੰਗਾਂ ਮਨਵਾਉਣ ਤੱਕ ਆਪਣੇ ਆਪ ਨੂੰ ਸੀਮਤ ਰੱਖੂਗੀ, ਆਪਣੇ ਨੇਤਾਵਾਂ ਦੇ ਅੰਦਰ ਵਾਰ-ਵਾਰ ਉੱਠਣ ਵਾਲੀ ਵੱਡੀ ਰਾਜਨੀਤੀ, ਅਹੁਦੇ ਲੈਣ ਵਾਲੀ, ਮੰਤਰੀ ਬਣਨ ਵਾਲੀ ਲਾਲਸਾ ਨੂੰ ਦਬਾਈ ਰੱਖੂਗੀ, ਉਦੋਂ ਤੱਕ ਇਹ ਪ੍ਰੈਸ਼ਰ ਗਰੁੱਪ ਹੈ ਜਿਹੜਾ ਹਮੇਸ਼ਾ ਲੋਕਾਂ ਦੇ ਨਾਲ ਖੜਾ ਰਹੂਗਾ, ਲੋਕ ਵੀ ਸਾਥ ਦਿੰਦੇ ਰਹਿਣਗੇ, ਕਿਉਂਕਿ ਰਾਜਨੀਤੀ ਦੇ ਵਿੱਚ ਪਾਸਾ ਪਲਟਦੇ ਪਤਾ ਨਹੀਂ ਲੱਗਦਾ। ਜਿਹੜਾ ਅੱਜ ਮੁੱਖ ਮੰਤਰੀ ਹੈ, ਕੱਲ੍ਹ ਉਹ ਕੁਝ ਵੀ ਨਹੀਂ ਹੁੰਦਾ। ਪਰ Kisan union ਦੇ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਨੇਤਾ ਸੀ, ਉਹਨਾਂ ਦੀ ਲੋਕਾਂ ਦੇ ਵਿੱਚ ਸ਼ਾਖ ਅੱਜ ਵੀ ਉਨੀ ਬਣੀ ਹੋਈ ਹੈ ਜਿੰਨੀ ਪਹਿਲਾਂ ਬਣੀ ਹੋਈ ਸੀ। ਸੋ 2027 ਦੀਆਂ ਚੋਣਾਂ ਦੇ ਵਿੱਚ ਇਹਨਾਂ ਗੱਲਾਂ ਦਾ ਬਹੁਤ ਮਹੱਤਵ ਹੋਊਗਾ ਤੇ ਸਾਰੇ Kisan union ਦੇ ਲੀਡਰ ਕਾਫੀ ਸੁਲਝੇ, ਸਿਆਣੇ ਤੇ ਸੂਝਵਾਨ ਹੈ। ਉਹ ਇਹਨਾਂ ਗੱਲਾਂ ਬਾਰੇ ਪਿਛਲੀਆਂ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਸਹੀ ਫੈਸਲਾ ਲਿਆ ਸੀ। ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਹੀ ਫੈਸਲਾ ਲੈਣਗੇ। ਧੰਨਵਾਦ।